ਹਾਂਜੀ, ਸਾਡਾ ਸਭ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਸਭ ਤੋਂ ਜ਼ਿਆਦਾ ਮੇਨ ਮੁੱਦਾ ਇਹ ਹੈ ਵੀ ਸ- ਜੇ ਖਾਣ ਨੂੰ ਚੀਜ਼ ਦੇਣੀ ਹੈ ਤਾਂ ਉਹ ਸਾਫ਼ ਸਫਾਈ ਵਾਲੀ ਹੋਵੇ।
ਹੂੰ
ਪਹਿਲਾਂ ਤਾਂ ਜੀ ਖੱਤੇ 'ਚੋਂ ਗੰਨਾ ਵੱਢਦੇ ਆ, ਉੱਥੇ ਲੇਬਰ ਲਾਈ ਹੋਈ ਹੈ, ਉਹ ਸਾਫ਼ ਸਫਾਈ ਕਰਕੇ ਟਰਾਲੀ 'ਚ ਪਾ ਕੇ ਲਿਆਉਂਦੇ ਆ ਜੀ ਉਰੇ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਭਰੀਆਂ ਚੱਕ ਕੇ ਆ ਉਰੇ ਲੱਗਦੀਆਂ ਨੇ ਜੀ।
ਇਹਦੇ ਵਿੱਚ ਲੱਗਦਾ ਹੈ।
ਹਾਂਜੀ, ਫਿਰ ਆਹ ਗੰਢ 'ਚ ਪਾਉਂਦੇ ਆ ਜੀ।
ਠੀਕ ਹੈ।
ਇਹਨੂੰ ਫਿਰ ਚੰਡ ਕੇ ਜੀ, ਉਹ ਫੋੜਾ ਪਿਆ ਉਹਦੇ ਨਾਲ ਚੰਡਦੇ ਆ ਜੀ। ਚੰਡ ਕੇ ਜਦੋਂ ਇਹ ਗੁੜ ਬਣ ਗਿਆ ਜੀ, ਫਿਰ ਇਹਦੀਆਂ ਪੇਸੀਆਂ ਉਰੇ ਤਿਲ ਵਾਲੀ ਪਿੰਨੀ ਆ ਜੀ, ਤਿਲ ਵਾਲੀ ਟਿੱਕੀ ਆ, ਮੂੰਗਫਲੀ ਵਾਲੀ ਟਿੱਕੀ ਹੈ ਜੀ, ਤੇ ਅੱਜ ਇੱਕ ਗੱਚਕ ਵੀ ਬਣਾਈ ਸੀਗੀ ਜੀ, ਤੇ ਅਲਸੀ ਵਾਲੀ ਹੈ ਜੀ, ਸੌਂਫ ਵਾਲੀ ਪਿੰਨੀ ਹੈ।
ਹੂੰ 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 Jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੰਜਾਬ ਹੈ ਜਿਹੜਾ ਖੇਤੀ ਪ੍ਰਧਾਨ ਸੂਬਾ ਤੇ ਪੰਜਾਬ ਦੇ ਵਿੱਚ ਵੱਖ-ਵੱਖ ਫਸਲਾਂ ਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ। ਦੱਸ ਦਈਏ ਕਿ ਕੋਈ ਸਮਾਂ ਹੁੰਦਾ ਸੀ ਪੰਜਾਬ ਦੇ ਵਿੱਚ ਗੰਨੇ ਦੀ ਖੇਤੀ ਪੂਰੀ ਜ਼ੋਰਾਂ ਤੇ ਸੀ, ਪਰ ਕਹਿ ਲਈਏ ਵੀ ਮਿਹਨਤ ਜ਼ਿਆਦਾ ਹੋਣ ਕਾਰਨ ਜਾਂ ਕਹਿ ਲਈਏ ਫਸਲ ਜਿਹੜੀ ਮਿੱਲਾਂ ਵਾਲਿਆਂ ਦੇ ਵਿੱਚ ਵੇਚਣ ਤੋਂ ਬਾਅਦ ਪੂਰੀ ਮਿਹਨਤਾਨਾ ਨਾ ਮਿਲਣਾ, ਇਹ ਇੱਕ ਵੱਡੀ ਜਿਹੜੀ ਕਿਸਾਨਾਂ ਨੂੰ ਮਾਰ ਝੱਲਣੀ ਪੈਂਦੀ ਸੀ। ਦੱਸ ਦਈਏ ਵੀ ਸਾਡੇ ਨਾਲ ਅੱਜ ਇੱਕ ਲਘੂ ਉਦਯੋਗ ਜੋ ਕਿਸਾਨ ਕਹਿ ਲਈਏ ਛੋਟੇ ਕਿਸਾਨ ਨੇ ਉਹਨਾਂ ਦੇ ਲਈ ਬਹੁਤ ਲਾਹੇਵੰਦ ਇਹ ਕਿੱਤਾ ਹੈ। ਤੇ ਦੱਸ ਦਈਏ ਸਾਡੇ ਨਾਲ ਵੀਰ ਜੁੜੇ ਨੇ ਜਿਨ੍ਹਾਂ ਨੇ ਕਹਿ ਲਈਏ ਘੁਲਾੜ ਲਾਇਆ ਹੋਇਆ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ, ਪੂਰੀ ਪ੍ਰਕਿਰਿਆ ਕੀ ਹੈ ਗੁੜ ਬਣਾਉਣ ਦੀ, ਸ਼ੱਕਰ ਬਣਾਉਣ ਦੀ ਤੇ ਆਖਰ ਕੀ ਕੀ ਉਹਨਾਂ ਦੇ ਵੱਲੋਂ ਬਣਾਇਆ ਜਾਂਦਾ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਤੇ ਅਸੀਂ ਲੰਘੇ ਜਾ ਰਹੇ ਸੀ ਤੇ ਦੇਖਿਆ ਵੀ ਘੁਲਾੜ ਲੱਗਿਆ ਹੋਇਆ, ਚੱਲ ਰਿਹਾ ਸੀ ਉਦੋਂ ਤੁਹਾਡਾ ਘੁਲਾੜ। ਤੇ ਸਾਨੂੰ ਪੂਰੀ ਪ੍ਰਕਿਰਿਆ ਦੱਸੋ ਵੀ ਸਭ ਤੋਂ ਪਹਿਲਾਂ ਜਿਹੜੀ ਗੰਨੇ ਦੀ ਖੇਤੀ ਹੈ, ਕਾਸ਼ਤ ਕਰਦੇ ਹੋ ਗੰਨੇ ਦੀ, ਉਹ ਤੁਹਾਡੀ ਆਪਣੀ ਹੈ ਜਾਂ ਬਾਹਰੋਂ ਮੰਗਵਾਉਂਦੇ ਹੋ ਜੀ?
ਉਹ ਸਾਡੀ ਆਪਣੀ ਹੈ ਜੀ, ਦੋ ਸਾਲਾਂ ਤੋਂ ਲੈ ਕੇ।
ਆਪਣੀ ਹੈ।
ਹਾਂਜੀ, ਪਹਿਲਾਂ ਵੀ ਗੰਨਾ ਬੀਜਦੇ ਸੀਗੇ ਜੀ, ਪਹਿਲਾਂ ਮਿੱਲ 'ਚ ਲੈ ਕੇ ਜਾਂਦੇ ਸੀਗੇ ਜੀ।
ਤੇ ਪਹਿਲਾਂ ਮਿਲ ਚ ਲੈ ਕੇ ਜਾਂਦੇ ਸੀ।
ਹਾਂਜੀ, ਹੁਣ ਧੂਰੀ ਮਿੱਲ ਬੰਦ ਹੋ ਗਿਆ ਜੀ, ਹੁਣ ਫਿਰ ਦੂਰ ਲੈ ਕੇ ਜਾਣਾ ਪੈਂਦਾ ਸੀਗਾ ਜੀ।
ਠੀਕ ਹੈ।
ਹੁਣ ਅਸੀਂ ਘਲਾੜਾ ਲਾਇਆ ਜੀ, ਉਰੀ ਪੀੜਦੇ ਹਾਂ ਉਹਦਾ।
ਤੇ ਬਹੁਤ ਚਰਚਾਵਾਂ ਨੇ ਤੁਹਾਡੀਆਂ, ਕਹਿੰਦੇ ਵੀ ਦੋ ਦੋਸਤਾਂ ਨੇ ਜਿਹੜੀ ਯਾਰੀ ਨਿਭਾਈ ਹੈ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਨੌਕਰੀ ਕਰਨ ਨਾਲੋਂ ਆਪਣਾ ਜਿਹੜਾ ਇਹ ਕਾਰੋਬਾਰ ਕੀਤਾ ਹੈ, ਸੱਚ ਹੈ ਜੀ?
ਹਾਂਜੀ। ਹਾਂਜੀ। ਹਾਂਜੀ, ਸੱਚ ਹੈ ਜੀ। ਨੌਕਰੀਆਂ ਸਰਕਾਰ ਦਿੰਦੀ ਨਹੀਂ ਜੀ, ਫਿਰ ਬਾਹਰ ਨੂੰ ਕੌਣ ਜਾਣ? ਹੁਣ ਬਾਹਰ ਆਪਣੇ ਪੰਜਾਬੀ ਮੁੰਡੇ ਤਾਂ ਹੀ ਜਾਈ ਜਾਂਦੇ ਨੇ ਜੀ, ਨੌਕਰੀ ਤਾਂ ਉਰੇ ਮਿਲਦੀ ਨਹੀਂ ਜੀ।
ਹੂੰ
ਇਸ ਕਰਕੇ ਖੇਤੀ ਦੇ ਨਾਲ ਨਾਲ ਘਲਾੜਾ ਲਾਇਆ ਜੀ।
ਠੀਕ ਹੈ। ਤੇ ਅ, ਤੁਹਾਡੇ ਦੂਸਰੇ ਮਿੱਤਰ ਵੀ ਕਹਿੰਦੇ ਵ- ਵਧੀਆ ਪੜ੍ਹੇ ਲਿਖੇ ਨੇ?
ਹਾਂਜੀ, ਉਹਨਾਂ ਦੀ ਬੀਕਾਮ ਕਰੀ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਅੱਜ ਉਹ ਮੌਜੂਦ ਨਹੀਂ ਇੱਥੇ?
ਅੱਜ ਉਹ ਸਰਹੰਦ ਨੂੰ ਗਏ ਹੋਏ ਨੇ ਜੀ, ਸ- ਸਭਾ ਤੇ ਗਏ ਹੋਏ ਨੇ ਜੀ।
ਹੂੰ ਠੀਕ ਹੈ। ਤੇ ਸਭ ਤੋਂ ਪਹਿਲਾਂ ਇਸ ਜੋ ਪ੍ਰਕਿਰਿਆ ਉਹ ਸ਼ੁਰੂ ਕਿਵੇਂ ਹੁੰਦੀ ਹੈ? ਘੁਲਾੜ ਦੇ ਉੱਤੋਂ ਸਟਾਰਟਿੰਗ ਕਿਵੇਂ ਹੁੰਦੀ ਹੈ ਤੁਹਾਡੀ?
ਪਹਿਲਾਂ ਤਾਂ ਜੀ ਖੱਤੇ 'ਚੋਂ ਗੰਨਾ ਵੱਢਦੇ ਆ, ਉੱਥੇ ਲੇਬਰ ਲਾਈ ਹੋਈ ਹੈ, ਉਹ ਸਾਫ਼ ਸਫਾਈ ਕਰਕੇ ਟਰਾਲੀ 'ਚ ਪਾ ਕੇ ਲਿਆਉਂਦੇ ਆ ਜੀ ਉਰੇ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਭਰੀਆਂ ਚੱਕ ਕੇ ਆ ਉਰੇ ਲੱਗਦੀਆਂ ਨੇ ਜੀ।
ਇਹਦੇ ਵਿੱਚ ਲੱਗਦਾ ਗੰਨਾ?
ਹਾਂ- ਹਾਂਜੀ, ਇਹਦੇ ਵਿੱਚ ਇੱਕ ਬੰਦਾ ਜੀ ਇਹਦੇ ਵਿੱਚ ਗੰਨਾ ਲਾਉਂਦਾ, ਇੱਥੋਂ ਪਾਈਪ ਜਾਂਦਾ ਜੀ ਉਧਰ ਹੌਦੀ 'ਚ, ਉਹਦੇ 'ਚ ਰਸ ਜਾਂਦਾ, ਰਸ ਫਿਰ ਉਹਨਾਂ 'ਚ ਪੈਂਦਾ ਜੀ ਕੜਾਹਿਆਂ 'ਚ।
ਠੀਕ ਹੈ। ਹਾਂਜੀ, ਠੀਕ ਹੈ। ਦਿਖਾਉਂਗੇ ਜੀ ਅੰਦਰ ਜਿਹੜੀ ਅ, ਪ੍ਰਕਿਰਿਆ ਕਿੱਦਾਂ ਹੁੰਦੀ ਹੈ।
ਹਾਂਜੀ
ਤੇ ਅ, ਇਹ ਤੁਹਾਡੀ ਜਿਹੜੀ ਉਹ ਲੱਗੀ ਹੋਈ ਹੈ?
ਹਾਂ- ਹਾਂਜੀ ਹਾਂ, ਇਹ ਚਿਮਨੀ ਹੈ ਜੀ।
ਠੀਕ ਹੈ।
ਇਹ ਆਪਣੇ ਧੂੰਆਂ ਇਹਦੇ ਵਿੱਚ ਦੀ ਨਿਕਲਦਾ ਜੀ, ਇਹਦੇ ਪਰਲੇ ਪਾਸੇ ਨੂੰ ਭੱਠੀ ਹੈ ਜੀ ਲੰਬੀ।
ਠੀਕ ਹੈ। ਸੇਕ ਬਹੁਤ ਮਾਰ ਰਿਹਾ, ਮਤਲਬ ਚੱਲ ਰਹੀ ਹੈ ਹਾਲੇ ਵੀ?
ਹਾਂਜੀ, ਘੰਟਾ ਦੋ ਘੰਟੇ ਤੱਕ ਜਦੋਂ ਘਲਾੜਾ ਖੜ ਜਾਂਦਾ ਜੀ, ਇਹਦੇ 'ਚ ਸੇਕ ਪਾਉਂਦਾ ਹੀ ਆ ਜੀ।
ਠੀਕ ਹੈ। ਤੇ ਅ, ਇੱਥੇ ਆ ਕੇ ਜਿਹੜਾ ਤੁਹਾਡਾ ਗੰਨੇ ਦਾ ਰਸ ਹੈ ਉਹ ਇੱਥੇ ਪਹੁੰਚਦਾ ਕਰਦੇ ਹੋ, ਕਿਵੇਂ ਕਰਦੇ ਹੋ ਪਹੁੰਚਦਾ ਜੀ ਉਹ?
ਉਹ ਪਾਈਪ ਰਾਹੀਂ ਕਰਦੇ ਆ ਜੀ, ਉਹ ਪਾਈਪ ਆਉਂਦਾ ਜੀ ਉਰੇ, ਇਹਦੇ 'ਚ ਪੈ ਜਾਂਦਾ, ਇਹਦੇ ਸਕਲਾਈ ਪਾ ਕੇ ਜੀ, ਭਿੰਡੀਆਂ ਦਾ ਪਾਣੀ ਵੀ ਕਹਿ ਦਿੰਦੇ ਨੇ ਜੀ, ਉਹਦੇ ਨਾਲ ਮੈਲ ਲੈ ਜਾਂਦੀ ਹੈ ਜੀ।
ਠੀਕ ਹੈ। ਹੂੰ
ਇਸ ਤੋਂ ਬਾਅਦ ਵਿਚਾਲੇ ਕੜਾਹੇ ਜਾਂਦਾ ਜੀ, ਜਦੋਂ ਉਹਦੇ 'ਚ ਉਬਲ ਜਾਂਦਾ ਜੀ, ਫੇਰ ਮੂਹਰਲੇ 'ਚ ਜਾਂਦਾ ਜੀ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਜਦੋਂ ਗੁੜ ਤਿਆਰ ਹੋ ਜਾਂਦਾ ਜੀ, ਫਿਰ ਆਹ ਗੰਢ 'ਚ ਪਾਉਂਦੇ ਆ ਜੀ।
ਹੂੰ ਠੀਕ ਹੈ।
ਇਹਨੂੰ ਫਿਰ ਚੰਡ ਕੇ ਜੀ, ਉਹ ਫੋੜਾ ਪਿਆ ਉਹਦੇ ਨਾਲ ਚੰਡਦੇ ਆ ਜੀ। ਚੰਡ ਕੇ ਜਦੋਂ ਇਹ ਗੁੜ ਬਣ ਗਿਆ ਜੀ, ਫਿਰ ਇਹਦੀਆਂ ਪੇਸੀਆਂ ਉਰੇ ਭੱਲੀਆਂ ਤੇ ਪਾਉਂਦੇ।
ਮਤਲਬ ਲਾਸਟ ਜਿਹੜਾ ਉੱਥੇ ਗੁੜ ਪੱਕਦਾ ਤੁਹਾਡਾ, ਉਸ ਤੋਂ ਬਾਅਦ ਇਦਾਂ ਤੁਹਾਡੀਆਂ ਪੇਸ਼ੀਆਂ ਬਣ ਜਾਂਦੀਆਂ ਨੇ।
ਹਾਂਜੀ, ਲਾਸਟ ਉੱਥੇ ਪੱਕਦਾ ਜੀ। ਹਾਂਜੀ, ਆਹ ਬਣ ਗਿਆ ਜੀ, ਇਹ ਗੁੜ ਬਣ ਗਿਆ ਜੀ। ਜੇ ਇਹਦੀ ਸ਼ੱਕਰ ਬਣਾਉਣੀ ਹੈ ਜੀ, ਫਿਰ ਉਹਦੇ ਉਹਦੇ ਵਿੱਚ ਗੰਢ ਦੇ ਮਿੱਠਾ ਸੋਡਾ ਪਾਉਣਾ ਪੈਂਦਾ ਜੀ ਥੋੜਾ ਜਿਹਾ।
ਸ਼ੱਕਰ ਬਣਾਉਣ ਦੀ ਹੋਰ ਪ੍ਰਕਿਰਿਆ।
ਹਾਂਜੀ, ਉਹ ਹੋਰ ਪ੍ਰਕਿਰਿਆ, ਉਹਦੇ 'ਚ ਮਿੱਠਾ ਸੋਡਾ ਪਾਉਣਾ ਪੈਂਦਾ ਜੀ ਥੋੜਾ ਜਿਹਾ। ਉਹ ਫਿਰ ਨਹੀਂ ਤਾਂ ਗੁੜ ਆ ਜੀ ਇਹ, ਉਹ ਫਿਰ ਮਿੱਠੇ ਸੋਡੇ ਨਾਲ ਭੁਰ ਜਾਂਦੀ ਹੈ ਜੀ ਸ਼ੱਕਰ।
ਕਿੰਨੀਆਂ ਕੁ ਆਈਟਮਾਂ ਤਿਆਰ ਕਰ ਲੈਂਦੇ ਹੋ ਵੀ ਅਹ, ਜਿਹੜੀਆਂ ਲੋਕ ਤੁਹਾਡੇ ਕੋਲੇ ਵਾਰ-ਵਾਰ ਆਉਂਦੇ ਨੇ?
ਚੌਦਾਂ ਪੰਦਰਾਂ ਤਰ੍ਹਾਂ ਦੀਆਂ ਆਈਟਮਾਂ ਨੇ ਜੀ।
ਕੀ ਕੀ ਤਿਆਰ ਕਰ ਦਿੰਦੇ ਹੋ ਜਿਵੇਂ?
ਇੱਕ ਤਾਂ ਤਿਲ ਵਾਲੀ ਪਿੰਨੀ ਹੈ ਜੀ, ਤਿਲ ਵਾਲੀ ਟਿੱਕੀ ਹੈ, ਮੂੰਗਫਲੀ ਵਾਲੀ ਟਿੱਕੀ ਹੈ ਜੀ, ਤੇ ਅੱਜ ਇੱਕ ਗੱਚਕ ਵੀ ਬਣਾਈ ਸੀਗੀ ਜੀ, ਤੇ ਅਲਸੀ ਵਾਲੀ ਹੈ ਜੀ, ਸੌਂਫ ਵਾਲੀ ਪਿੰਨੀ ਹੈ, ਅ, ਟਿੱਕੀ ਹੈ, ਤੇ ਅ, ਅਜਵਾਇਣ ਵਾਲੀ ਟਿੱਕੀ ਹੈ ਜੀ।
ਹੂੰ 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 ਹੂੰ
ਕਾਫੀ ਹੋਰ ਆਈਟਮਾਂ ਨੇ ਜੀ ਜਿਹੜੀਆਂ ਬਣਾਉਂਦੇ ਆ, ਉਹ ਦਿਖਾਉਂਦੇ ਆ ਜੀ।
ਤੇ ਆ ਮੈਂ ਦੇਖ ਰਿਹਾ ਵੀ ਸਾਹਮਣੇ ਜਿਹੜਾ ਅ, ਪਿੰਨੀਆਂ ਤਿਆਰ ਹੋ ਰਹੀਆਂ ਨੇ, ਬੜੀਆਂ ਹਾਈਜੀਨਿਕ ਤਰੀਕੇ ਦੇ ਨਾਲ ਹੋ ਰਹੀਆਂ ਨੇ। ਅ, ਵਧੀਆ ਲੱਗ ਰਿਹਾ ਵੀ ਸਾਫ਼ ਸਫਾਈ ਵੀ ਬਹੁਤ ਰੱਖੀ ਹੈ ਤੁਹਾਡੀ।
ਹਾਂਜੀ, ਸਾਡਾ ਸਭ ਤੋਂ ਜ਼ਿਆਦਾ ਮੇਨ ਮੁੱਦਾ ਇਹ ਹੈ ਵੀ ਸ- ਜੇ ਖਾਣ ਨੂੰ ਚੀਜ਼ ਦੇਣੀ ਹੈ ਤਾਂ ਉਹ ਸਾਫ਼ ਸਫਾਈ ਵਾਲੀ ਹੋਵੇ।
ਹੂੰ ਤੇ ਅ, ਪਿੰਨੀ ਤਿਆਰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗ ਜਾਂਦਾ ਤੇ ਅ, ਕਿੰਨੀ ਕੁ ਜਿਹੜੀ ਇਹਦੀ ਅ, ਕਹਿ ਲਈਏ ਵੀ ਕੀਮਤ ਰੱਖੀ ਗਈ ਹੈ?
ਇਹਦੀ ਤਿੰਨ ਸੌ ਰੁਪਏ ਕੀਮਤ ਹੈ ਜੀ ਪਿੰਨੀ ਦੀ ਸਾਰੀ ਦੀ।
ਹੂੰ
ਇਹਨੂੰ ਜੀ ਜੇ ਆਮ ਗੁੜ ਬਣਾਉਣਾ ਜੀ, ਜੋ ਘੰਟੇ ਦੇ ਵਿੱਚ ਬਣਦਾ ਜੀ, ਤਾਂ ਇਹਨੂੰ ਤਿੰਨ ਘੰਟੇ ਲੱਗ ਜਾਂਦੇ ਨੇ ਜੀ।
ਹੂੰ ਮਿਹਨਤ ਜ਼ਿਆਦਾ ਆਉਂਦੀ ਹੈ।
ਹਾਂਜੀ, ਮਿਹਨਤ ਜ਼ਿਆਦਾ ਜੀ।
ਬਚਤ ਫਿਰ ਅ, ਬਚਤ ਜਿਵੇਂ ਕਹਿ ਲਈਏ ਹੈਗੀ ਆ ਬਚਤ? ਕਿਉਂਕਿ ਕਈ ਕਿਸਾਨ ਕਹਿ ਦਿੰਦੇ ਨੇ ਵੀ ਬਚਤ ਨਹੀਂ ਹੈਗੀ, ਵੀ ਮੇਰਾ ਕਾਰੋਬਾਰ ਚੱਲਿਆ ਨਹੀਂ।
ਬਚਤ ਤਾਂ ਜੀ ਆਪਦੇ ਸਿਰ ਤੇ ਆ।
ਹੂੰ
ਬਚਤ ਤਾਂ ਜੇ ਹੁਣ ਇਸ ਦਾ ਰੇਟ ਘੱਟ ਹੋ ਜੇ, ਬਚਤ ਘੱਟ ਜੂ ਜੀ।
ਹੂੰ
ਹੁਣ ਸਾਡਾ ਰੇਟ ਉਹੀ ਉਹਨਾਂ ਕੁ ਰੱਖਿਆ ਹੋਇਆ ਵੀ ਦਸ ਰੁਪਏ ਸਾਨੂੰ ਵੀ ਬਣ ਜਾਣ।
ਠੀਕ ਹੈ।
ਹਾਂਜੀ।
ਤੇ ਮਾਲ ਮਤਲਬ ਪੂਰਾ ਸ਼ੁੱਧ ਲਾਉਂਦੇ ਹੋ?
ਹਾਂਜੀ, ਪੂਰਾ ਸ਼ੁੱਧ ਜੀ।
ਠੀਕ ਹੈ, ਤੇ ਉਸ ਤੋਂ ਬਾਅਦ ਪੈਕਿੰਗ ਹੋ ਕੇ ਡੱਬਿਆਂ ਦੇ ਵਿੱਚ?
ਹਾਂਜੀ ਹਾਂਜੀ, ਸਾਡਾ ਉਹ ਰੇਟ ਉਹਨਾਂ ਕੁ ਰੱਖਿਆ ਹੋਇਆ ਜੀ ਮਾਰਜਨ ਨਾਲ ਵੀ ਦਸ ਰੁਪਏ ਸਾਨੂੰ ਵੀ ਬਚਣ, ਜੇ ਬੰਦਾ ਖਰੀਦਣ ਆਉਂਦਾ ਜਿਹੜਾ, ਉਹਨੂੰ ਵੀ ਐ ਨਾ ਲੱਗੇ ਵੀ ਇਹ ਜ਼ਿਆਦਾ ਅਮ, ਵੱਢ ਲਾਈ ਜਾਂਦੇ ਨੇ ਸਾਡੀ।
ਠੀਕ ਹੈ, ਤੇ ਮਤਲਬ ਪੂਰਾ ਇਮਾਨਦਾਰੀ ਦੇ ਨਾਲ ਆਪਣਾ ਕ- ਕਰਮ ਕਰ ਰਹੇ ਹੋ ਮਤਲਬ।
ਹਾਂਜੀ ਹਾਂ। ਇਸ ਤੋਂ ਬਾਅਦ ਸਾਡਾ ਚੱਲਦਾ ਜੀ ਅਪ੍ਰੈਲ ਤੱਕ ਚੱਲੂਗਾ ਜੀ।
ਠੀਕ ਹੈ।
ਅੱਧ- ਹਾਂਜੀ, ਅੱਧੇ ਅਪ੍ਰੈਲ ਤੱਕ ਚੱਲ ਜੇ, ਦਸ ਅਪ੍ਰੈਲ ਤੱਕ ਚੱਲ ਜੇ।
ਅਪ੍ਰੈਲ ਤੱਕ ਚੱਲ। ਹੂੰ
ਉਸ ਤੋਂ ਬਾਅਦ ਜੀ ਜਿੰਨਾ ਕਿ ਸਾਡੇ ਕੋਲ ਸਟੋਰ ਹੁੰਦਾ ਮਾਲ, ਮਹੀਨੇ ਦਾ ਹੋਵੇ, ਡੇਢ ਮਹੀਨੇ ਦਾ, ਉਹ ਗਾਹਕ ਦੇ ਸਿਰ ਤੇ ਹੈ ਜੀ।
ਅੱਛਾ ਮੈਂ ਇੱਕ ਗੱਲ ਅੱਛਾ ਮੈਂ ਇੱਕ ਗੱਲ ਹੋਰ ਦੇਖੀ ਹੈ ਵੀ ਅ, ਲੋਕ ਬਹੁਤ ਜ਼ਿਆਦਾ ਇਹ ਚੀਜ਼ ਵੀਡੀਓ ਦੇਖ ਕੇ ਕਹਿੰਦੇ ਨੇ ਵੀ ਪੰਜਾਬੀ ਨੌਜਵਾਨ ਨੂੰ ਜਿਹੜਾ ਕੰਮ ਨਹੀਂ ਦਿੱਤਾ ਜਾਂਦਾ, ਤੇ ਆਖਰ ਅ, ਪੰਜਾਬ ਤੋਂ ਬਾਹਰਲੇ ਲੋਕ ਨੇ, ਉਹ ਇਸ ਕਾਰੋਬਾਰ ਦੇ ਬਾਰੇ ਜ਼ਿਆਦਾ ਨੌਲੇਜ ਰੱਖਦੇ ਆ ਜਾਂ ਫਿਰ ਉਹਨਾਂ ਨੂੰ ਰੱਖਣਾ ਮਜਬੂਰੀ ਬਣੀ ਹੋਈ ਹੈ?
ਉਸ ਤੋਂ ਬਾਅਦ ਬੰਦ ਕਰ ਦਿੰਦੇ ਜੀ। ਹਾਂਜੀ ਹਾਂਜੀ। ਪਤਾ ਕੀ ਜੀ, ਆਪਣੇ ਤਾਂ ਹੁਣ ਜਿਹੜੇ ਨਵਾਂ ਪੋਜ ਹੈਗਾ ਉਹ ਤਾਂ ਬਾਹਰ ਚਲਿਆ ਗਿਆ ਜੀ, ਤੇ ਬਾਕੀ ਜਿਹੜੇ ਸਿਆਣੇ ਬੰਦੇ ਬਜ਼ੁਰਗ ਬਣਾਉਂਦੇ ਸੀਗੇ, ਉਹ ਹੁਣ ਬੁੱਢੇ ਹੋ ਚੁੱਕੇ ਜੀ, ਕੁਛ ਐਕਸਪਾਇਰ ਹੋ ਗਏ ਜੀ।
ਹੂੰ ਹੂੰ ਹੂੰ
ਉਹ ਗਾਹਾਂ ਵਾਲੀ ਪੀੜ੍ਹੀ ਨੇ ਸਿੱਖਿਆ ਨਹੀਂ ਜੀ ਉਹਨਾਂ ਤੋਂ।
ਹੂੰ
ਹੁਣ ਤਿੰਨ ਸਾਲ ਹੋ ਗਏ ਜੀ ਘਲਾੜਾ ਲਾਏ ਨੂੰ।
ਹੂੰ
ਜੇ ਇਹਨਾਂ ਚੋਂ ਕੋਈ ਬੰਦਾ ਜਾਂਦਾ ਵੀ ਹੈ ਆਪਣੇ, ਅਸੀਂ ਵੀ ਕੋਸ਼ਿਸ਼ ਕਰ ਸਕਦੇ ਹਾਂ, ਬਣਾ ਸਕਦੇ ਹਾਂ ਜੀ।
ਹੂੰ ਠੀਕ ਹੈ।
ਹਾਂਜੀ, ਅਸੀਂ ਸਿੱਖਿਆ ਜੀ ਇਹਨਾਂ ਤੋਂ।
ਤੇ ਸਿੱਖਿਆ।
ਹਾਂਜੀ।
ਠੀਕ ਹੈ, ਤੇ ਹੁਣ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਵੇਂ ਕਹਿ ਲਈਏ ਪੰਜਾਬੀ ਨੌਜਵਾਨਾਂ ਨੂੰ ਕਾਰੋਬਾਰ ਦੇ ਤੌਰ ਤੇ ਰੁਜ਼ਗਾਰ ਦਵੋਗੇ ਤੁਸੀਂ? ਕਿਉਂਕਿ ਅ, ਆਖਰ ਕਿਹਾ ਜਾ ਰਿਹਾ ਵੀ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ, ਕਿਤੇ ਨਾ ਕਿਤੇ ਪ੍ਰਵਾਸੀ ਨੇ ਜਿਹੜੇ ਇਹ ਕੰਮ ਸਿੱਖ ਕੇ ਆਪ ਤਰੱਕੀਆਂ ਕਰ ਰਹੇ ਨੇ, ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਆ।
ਹਾਂਜੀ। ਆਪਣੇ ਪੰਜਾਬ ਦੇ ਸਿੱਖਦੇ ਨਹੀਂ ਜੀ।
ਹੂੰ
ਅਸੀਂ ਉਰੇ ਵੀ ਰੱਖੇ ਨੇ, ਪੰਜਾਬੀ ਮੁੰਡੇ ਰੱਖੇ ਸੀਗੇ ਪਿਛਲੇ ਸਾਲ। ਉਹ ਐਂ ਆ ਜੀ, ਇਹ ਤਾਂ ਚੱਲਣਾ ਚਾਰ ਪੰਜ ਮਹੀਨੇ ਚੱਲਣਾ ਜੀ ਲਗਾਤਾਰ। ਉਹਨਾਂ ਨੇ ਛੁੱਟੀ ਕਰ ਲੈਣੀ ਹੈ, ਕਦੇ ਆ ਗਏ ਵਿੱਚ ਦੀ, ਕਦੇ ਨਾ ਆ ਗਏ। ਫਿਰ ਇੱਕ ਬੰਦਾ ਜਦੋਂ ਨਹੀਂ ਆਉਂਦਾ ਜੀ, ਸਾਡਾ ਲੇਬਰ ਦਾ ਬਾਕੀ ਦਾ ਸਾਰਾ ਕੰਮ ਖੜਦਾ ਜੀ।
ਹੂੰ ਹੂੰ
ਇਹ ਆਪਣੇ ਕੋਲੇ ਪੱਕੇ ਨੇ ਜੀ, ਮਹੀਨੇ ਤੇ ਰੱਖੇ ਹੋਏ ਨੇ।
ਮਤਲਬ ਇਹ ਤੁਹਾਡੀ ਸ਼ਾਪ ਆ ਜਾਂਦੀ ਹੈ ਅੱਗੇ?
ਹਾਂਜੀ, ਉਰੇ ਅਸੀਂ ਇਹ ਕਾਊਂਟਰ ਤੇ ਵੇਚਦੇ ਹਾਂ ਜੀ।
ਇੱਥੇ ਆ ਕੇ ਸਾਰਾ ਮਾਲ ਤਿਆਰ ਹੋ ਜਾਂਦਾ ਹੈ, ਉਸ ਤੋਂ ਬਾਅਦ ਇੱਥੋਂ ਵਿਕਰੀ ਲਈ ਰੈਡੀ ਹੈ ਮਤਲਬ ਇਹ?
ਹਾਂਜੀ। ਹਾਂਜੀ, ਇਹ ਰੈਡੀ ਹੈ ਜੀ।
ਠੀਕ ਹੈ, ਤੇ ਇਹਦੇ ਵਿੱਚ ਗੁੜ ਹੈ?
ਹਾਂਜੀ, ਇਹ ਗੁੜ ਹੈ ਜੀ।
ਠੀਕ ਹੈ, ਤੇ ਕੀ ਕੀਮਤ ਹੈ ਜੀ ਗੁੜ ਦੀ ਫਿਰ, ਜਿਹੜਾ ਵਧੀਆ ਕੁਆਲਿਟੀ ਦਾ ਗੁੜ ਹੈ?
ਕੁਆਲਿਟੀ ਸਾਡੀ ਇੱਕ ਹੈ ਜੀ, ਵਧੀਆ ਹੀ ਬਣਾਉਂਦੇ ਆ। ਨੱਬੇ ਰੁਪਏ ਕਿਲੋ ਹੈ ਜੀ, ਨੱਬੇ ਰੁਪਏ ਕਿਲੋ ਸ਼ੱਕਰ ਹੈ ਜੀ। ਬਾਕੀ ਜਿਹੜੀਆਂ ਪਿੰਨੀਆਂ ਨੇ ਉਹ ਤਿੰਨ ਸੌ ਰੁਪਏ ਕਿਲੋ ਨੇ ਜੀ। ਟਿੱਕੀਆਂ ਦਾ ਅਲੱਗ-ਅਲੱਗ ਰੇਟ ਹੈ ਜੀ।
ਠੀਕ ਹੈ, ਤੇ ਇੱਥੇ ਆ ਕੇ ਮਤਲਬ ਜਿਹੜੀ ਇਹ ਪੂਰੀ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ ਤੇ ਇੱਥੇ ਆ ਕੇ ਇਹ ਤੁਹਾਡੀ ਅ, ਦੁਕਾਨ ਹੈ ਮਤਲਬ?
ਹਾਂਜੀ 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 ਇਹ ਦੁਕਾਨ।
ਇੱਥੋਂ ਰਾਹਗੀਰ ਲੰਘਦੇ ਨੇ, ਕੀ ਕੀ ਕਹਿ ਕੇ ਜਾਂਦੇ ਨੇ, ਖੁਸ਼ ਕਰ ਦਿੰਦੇ ਹੋਵੋਗੇ ਤੁਸੀਂ ਤਾਂ?
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਦਾ ਜੀ।
ਹੂੰ।
ਜਿਹੜਾ ਇੱਕ ਵਾਰੀ ਜਾਣੀ ਚੀਜ਼ ਲੈ ਗਿਆ ਆਪਾਂ ਤੋਂ, ਉਹ ਹੋਰ ਹੋਰ ਨਹੀਂ ਲੈਂਦਾ ਜੀ, ਦੁਕਾਨ ਤੋਂ ਨਹੀਂ ਲੈਂਦਾ ਉਹ।
ਅੱਛਾ, ਛੋਟੇ ਕ- ਕਿਸਾਨਾਂ ਨੂੰ ਅ, ਜੋ ਕਹਿੰਦੇ ਨੇ ਵੀ ਨਾ ਤਾਂ ਖੇਤੀ ਦੇ ਵਿੱਚੋਂ ਬਚਤ ਹੈ ਤੇ ਨਾ ਅਸੀਂ ਖੇਤੀ ਕਰ ਸਕਦੇ ਹਾਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ
ਕਿਉਂਕਿ ਤੁਹਾਡੀ ਪ੍ਰਮਾਤਮਾ ਨੇ ਬਾਂਹ ਫੜੀ ਹੈ ਤੇ ਉਹਨਾਂ ਨੂੰ ਕੀ ਸੁਨੇਹਾ ਲਾਓਗੇ ਫਿਰ?
ਹਾਂਜੀ, ਅਸੀਂ ਤਾਂ ਜੀ ਮਦਦ ਕਰ ਸਕਦੇ ਹਾਂ, ਜੇ ਕਿਸੇ ਵੀ ਹੈਲਪ ਦੀ ਲੋੜ ਹੈ, ਜੇ ਮੇਰੇ ਭਾਈ ਨੇ ਕਿਸੇ ਨੇ ਲਾਉਣਾ, ਅਸੀਂ ਹੈਲਪ ਕਰ ਸਕਦੇ ਹਾਂ। ਉਹਨਾਂ ਦੀ ਤਰੀਕਾ ਦੱਸ ਸਕਦੇ ਹਾਂ ਕਿਵੇਂ ਬਣਦਾ, ਭੱਠੀ ਦੱਸ ਸਕਦੇ ਹਾਂ ਕਿਵੇਂ ਬਣਦੀ ਹੈ, ਸਮਾਨ ਕਿੱਥੋਂ ਮਿਲਦਾ, ਘਲਾੜਾ ਕਿੱਥੋਂ ਮਿਲਦਾ, ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਤਾਂ ਇਹ ਸਨ ਵੀਰ ਅ, ਜਿਨ੍ਹਾਂ ਨੇ ਕਹਿ ਲਈਏ ਵੀ ਅ, ਫਰਸ਼ਾਂ ਤੋਂ ਉੱਠ ਕੇ ਅਰਸ਼ਾਂ ਤੱਕ ਇੱਕ ਲੰਮੀ ਉਡਾਰੀ ਭਰੀ ਹੈ, ਆਪਣੇ ਅ, ਛੋਟੇ ਜਿਹੇ ਖੇਤੀ ਤੋਂ ਅ, ਇੱਕ ਵੱਡੀ ਪੁਲਾਂਘ ਪੱਟੀ ਹੈ ਤੇ ਇੱਕ ਆਪਣਾ ਵੱਖਰਾ ਜਿਹੜਾ ਕਾਰੋਬਾਰ, ਉਹ ਬਿਜ਼ਨਸ ਅੰਪਾਇਰ ਜਿਹੜਾ ਆਪਣਾ ਖੜਾ ਕੀਤਾ ਹੈ ਅ, ਤੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਸੇਧ ਵੀ ਦਿੱਤੀ ਹੈ ਕਿ ਆਪਣੇ ਛੋਟੀ ਮੋਟੀ ਨੌਕਰੀ ਕਰਨ ਦੇ ਨਾਲੋਂ ਆਪਣਾ ਰੁਜ਼ਗਾਰ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ। ਤੇ ਕਿਤੇ ਨਾ ਕਿਤੇ ਵੀਰ ਦੇ ਵੀ- ਅ, ਵੀਰ ਦੀ ਕਿਤੇ ਨਾ ਕਿਤੇ ਅ, ਸੋਚ ਵੀ ਹੈ ਕਿ ਜੇਕਰ ਕੋਈ ਛੋਟਾ ਕਿਸਾਨ ਜਾਂ ਕੋਈ ਵੀ ਵੀਰ ਇਹਨਾਂ ਤੋਂ ਕੰਮ ਸਿੱਖਣਾ ਚਾਹੁੰਦਾ ਤਾਂ ਬੇਝਿਜਕ ਤੇ ਉਹਨਾਂ ਨੂੰ ਵੀ ਇਹ ਕੰਮ ਸਿਖਾ ਦੇਣਗੇ।
ਪਾਰਕ ਵਗੈਰਾ ਵੀ ਬਣਾਇਆ।
ਤੇ ਲੋੜ ਹੈ ਪੰਜਾਬੀ ਨੌਜਵਾਨਾਂ ਨੂੰ ਬਾਹਰ ਜਾਣ ਦੀ ਬਜਾਏ ਆਪਣੇ ਇਸ ਕਾਰੋਬਾਰ ਦੇ ਨਾਲ ਜੁੜਨ ਦੀ ਤੇ ਤਰੱਕੀਆਂ ਕਰਨ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।